ਸ੍ਰੋਮਨੀ ਕਾਲੀ ਦਲ ਦੇ ਸੈਕਟਰੀ ਜਨਰਲ ਤੇ ਆਪਣੇ ਬਜ਼ੁਰਗ ਹੁੰਦੜ ਸਾਹਿਬ ਥੋੜੇ ਹਲਕੇ ਦੇ ਸੇਵਾਦਾਰ ਦਿਲਰਾਜ ਸਦੂਲਗੜ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਾਰਟੀ ਦੇ ਵਰਕਰ ਸਹਿਬਾਨ ਫਤਿਹ ਅਸਕਰ ਦਾ ਵਾਈਟੂ ਜੀ ਕਾ ਖਾਲਸਾ ਵਾਈਟੂ ਜੀ ਦੀ ਫਤਿਹ ਆਲੈਕਸ਼ਨ ਖਾਲਸਾ ਪੰਥ ਦੀ ਹੋਣ ਦੇ ਸਵਾਲ ਕਰਦਾ ਹੈ ਪਿਛਲੇ 7-8 ਸਾਲਾਂ ਤੁਸੀਂ ਦੇਖਿਆ ਹੈ ਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ ਜਿਹੜੇ ਮੁਲਕ ਦੀ ਫੌਜ ਤਕੜੀ ਹੈ ਉਹ ਮੁਲਕ ਤਰਫ ਕੋਈ ਝਾਕ ਨਹੀਂ ਸਕਦਾ ਅੱਜ ਅਮਰੀਕਾ ਦੁਨੀਆ ਤੇ ਰਾਜ ਕਿਉ ਕਰ ਰਿਆ ਉਹਦੀ ਫੌਜ ਕਰਕੇ ਕੋਈ ਵੀ ਮੁਲਕ ਉਸ طرف ਪੰਗਾ ਨਹੀਂ ਲੈਂਦਾ ਅਕਾਲੀ ਦਲ ਨੂੰ ਬਣਾਇਆ ਕਿਉਂ ਸੀ ਜਦੋਂ 103 ਸਾਲ ਪਹਿਲੇ ਆਪਣੇ ਗੁਰੂ ਘਰਾਂ ਉੱਤੇ ਉਦੋਂ ਮਹੰਤਾਂ ਦਾ ਕਬਜ਼ਾ ਸੀ ਇੰਨੇ ਗਲਤ ਕੰਮ ਗੁਰੂ ਘਰਾਂ 'ਚ ਕਰਦੇ ਸੀ ਆਪਣੀ ਕੌਮ ਇਕੱਠੀ ਹੋਈ ਬਜ਼ੁਰਗ ਇਕੱਠੇ ਹੋਏ ਉਹਨਾਂ ਨੇ ਕਿਹਾ ਕਿ ਆਪਾਂ ਆਪਣੇ ਗੁਰੂ ਘਰਾਂ ਨੂੰ ਆਜ਼ਾਦ ਕਰਾਈਏ ਉਹਨਾਂ ਨੇ ਇਕੱਠੇ ਹੋ ਕੇ ਮਹੰਤਾਂ ਨੂੰ ਕੱਢਿਆ ਤੇ ਗੁਰੂ ਘਰ ਆਜ਼ਾਦ ਕਰਾਏ ਤੇ ਫਿਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਜਦੋਂ ਕਮੇਟੀ ਬਣਾਈ ਬੈਠੇ ਮੀਟਿੰਗ ਕੀਤੀ ਉਹ ਕਹਿੰਦੇ ਜੀ ਕਿ ਫਿਰ ਤੋਂ ਸਾਡੇ ਤੇ ਕਬਜ਼ਾ ਹੋ ਸਕਦਾ ਹੈ ਕੋਈ ਹੋਰ ਤਾਕਤਾਂ ਲੱਗ ਜਾਣਗੇ ਆਪਾਂ ਨੂੰ ਇੱਥੋਂ ਕੱਢਣ ਤੇ ਆਪਾਂ ਆਪਣੀ ਇੱਕ ਫੌਜ ਬਣਾਈਏ ਪੋਲੀਟিক্যাল ਪਾਰਟੀ ਬਣਾਈਏ ਉਹਨਾਂ ਨੇ 1 ਮਹੀਨੇ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਬਣਾਇਆ 103 ਸਾਲ ਪੁਰਾਣੀ ਪਾਰਟੀ ਕੌਮ ਦੀ ਫੌਦ ਕੌਮ ਦੀ ਜਥੇਬੰਦੀ ਜਿਹਨੇ ਤੁਹਾਡੇ ਵਾਸਤੇ ਲੜਾਈ ਲੜੀ ਕੌਮ ਵਾਸਤੇ ਲੜਾਈ ਲੜੀ ਦੇਸ਼ ਵਾਸਤੇ ਲੜਾਈ ਲੜੀ ਕਿਸਾਨੀ ਦੀ ਲੜਾਈ ਲੜੀ ਗਰੀਬ ਦੀ ਲੜਾਈ ਲੜੀ ਤੇ ਤੁਸੀਂ ਸਾਰੇ ਜਾਣਦੇ ਹੋ ਜੋ ਕੁਝ ਤੁਹਾਡੇ ਆ ਲਾਕੇ ਚ ਹੋਇਆ ਹੈ ਜਾਂ ਦੋ ਕੁਛ ਪੰਜਾਬ ਚ ਹੋਇਆ ਹੈ ਕਿਦੋਂ ਹੋਇਆ ਜਦੋਂ ਅਕਾਲੀ ਦਲ ਦੀ ਸਰਕਾਰ ਆਪਾਂ ਜਿਆਦਾ ਲੰਬਾ ਨਾ ਜਾਈਏ ਪਿਛਲੇ 50 ਸਾਲ ਹੀ ਦੇਖ ਲਿਏ 50 ਸਾਲਾਂ ਪਿਛਲੇ 50 ਸਾਲਾਂ ਚ 22 ਸਾਲ ਸਾਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਹੈ ਪਾਕਿਸਮਾ ਵੱਖ-ਵੱਖ ਪਾਰਟੀਆਂ ਦੀ 10 ਸਾਲ ਦਾ ਕੈਪਟਨ ਅਮਰਿੰਦਰ ਸਿੰਘ ਰਿਆ ਤੇ ਫਿਰ ਆ ਤਿੰਨ ਸਾਲ ਤਾ ਝਾੜੂ ਵਾਲੇ ਹੋ ਗਏ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਜੋ ਕੁਝ ਵੀ ਹੋਇਆ ਉਹਨਾਂ 22 ਸਾਲਾਂ ਚ ਹੀ ਹੋਇਆ ਸਰਦੂਲਗੜ ਹਲਕਾ ਕੀ ਸੀ ਇੱਥੇ ਟਿੱਬੇ ਹੁੰਦੇ ਸੀ ਬਟਿੰਡਿਆਂ ਇਲਾਕਾ ਬਟਿੰਡਾ ਸਾਰਾ ਤੁਸੀਂ ਜਿਹੜੇ ਪੁਰਾਣੇ ਬਜ਼ੁਰਗ ਹੈ ਨਾ ਇੱਥੇ ਸੜਕ ਹੁੰਦੀ ਸੀ ਟਿੱਬੇ ਹੁੰਦੇ ਸੀ ਖੇਤੀ ਹੁੰਦੀ ਨਹੀਂ ਸੀ ਨਾ ਕਸੀਆਂ ਸੀ ਨਾ ਖਾਲੇ ਸੀ ਨਾ ਨਾਰਾਜ਼ੀ ਇਹ ਸਾਰੇ ਇੱਥੇ ਕਸੀਆਂ ਕੱਢਣ ਵਾਲੀ ਨਹਿਰਾਂ ਕੱਢਣ ਵਾਲੀ ਪੱਕੇ ਖਾਲੇ ਬਣਾਉਣਾ ਸੀ ਅੰਡਰਗਰਾਉਂਡ ਪਾਈਪ ਲਾਉਣ ਵਾਲੇ ਪਾਰਟੀ ਕੱਲੀ ਅਕਾਲੀ ਦਲ ਸੀ ਇੱਕ ਵੀ ਕਿਸੇ ਹੋਰ ਲੀਡਰ ਨੇ ਪਾਰਟੀ ਨੇ ਨਹੀਂ ਕੀਤਾ ਅੱਜ ਜੇ ਆਪਾਂ ਖੇਤੀ ਕਰ ਰਹੇ ਆ ਇੱਥੇ ਬੈਠੇ ਆਂ ਆਰਾਮ ਨਾਲ ਉਸ ਪਾਰਟੀ ਕਰਕੇ ਆ ਅੱਜ ਪੰਜਾਬ 'ਚ ਤੁਸੀਂ ਸਰਦੂਲਗੜ ਤੋਂ ਗੱਡੀ ਫੜ ਲਓ ਤੇ ਕੋਈ ਅੰਮ੍ਰਿਤਸਰ ਚਲੇ ਜਾਏ ਕੋਈ ਪਠਾਨਕੋਟ ਚਲੇ ਜਾਏ ਕੋਈ ਚੰਡੀਗੜ੍ਹ ਚਲੇ ਜਾਏ ਤੁਸੀਂ ਖੱਬੇ ਸੱਚੇ ਦੇਖਦੇ ਜਾਓ ਜੇ ਥਰਮਲ ਪਲੈਂਟ ਦੇਖੋਗੇ ਬਣਾਇਆ ਬਾਦਲ ਸਾਹਿਬ ਨੇ ਜੇ ਕੋਈ ਸਕੂਲ ਦੇਖੋਗੇ ਬਣਾਇਆ ਬਾਦਲ ਸਾਹਿਬ ਦੇ ਕੋਈ ਨਹਿਰ ਉੱਤੇ ਟੱਪੋਗੇ ਪਤਾ ਕਰਾਲਿਓ ਕਿਹਨੇ ਬਣਾਈ ਆ ਬਾਦਲ ਸਾਹਿਬ ਨੇ ਬਣਾਈ ਆ ਕਾਲੀਦਲ ਨੇ ਨਹੀਂ ਆ ਇਹ ਟਿਊਬਲ ਚੱਲਦਾ ਦੇਖੋਗੇ ਉਹ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ ਉਹਦੇ ਮਗਰ ਮੁਫਤ ਬਿਜਲੀ ਵੀ ਬਾਦਲ ਸਾਹਿਬ ਦੀ ਆ ਕਾਲੀਦਲ ਦੀ ਆ ਜੇ ਗਰੀਬ ਨੂੰ ਆਟਾ ਦਾਲ ਮਿਲਿਆ ਬਾਦਲ ਸਾਹਿਬ ਨੇ ਸ਼ਗਨ ਦਿੱਤੇ ਪਾਲ ਸਾਹਿਬ ਨੇ 200 ਯੂਨਿਟ ਬਿਜਲੀ ਤੇ ਮੁਫਤ ਕੀਤੀ ਬਾਦਲ ਸਾਹਿਬ ਨੇ ਲੜਕੀਆਂ ਨੂੰ ਸਕੂਲ ਵਾਸਤੇ ਸਾਈਕਲ ਦਿੱਤੇ ਬਾਦਲ ਸਾਹਿਬ ਨੇ ਫਿਰ ਦੂਜੀਆਂ ਪਾਰਟੀਆਂ ਨੇ ਕੀਤਾ ਕੀ ਹੈ ਉਹਨਾਂ ਨੂੰ ਬਣਾਉਣ ਵਾਲੀ ਦੂਜੀਆਂ ਪਾਰਟੀਆਂ ਨੂੰ ਆਪਣੀ ਧੜੇ ਬੰਦੀ ਹੈ ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ ਉਹਦੇ ਤੇ ਫਿਰ ਤੋਂ ਆ ਰਹੇ ਹਾਂ ਕੀ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ 7 ਸਾਲ ਪਹਿਲੇ ਜਦੋਂ ਆਪਣੀ ਸਰਕਾਰ ਗਈ ਉਦੋਂ ਆਪਣਾ ਬੀਜੇਪੀ ਨਾਲ ਸਮਝੌਤਾ ਸੀ ਆਪਾਂ ਕਿਸਾਨੀ ਕਰਕੇ ਆਪਾਂ ਉਹਨਾਂ ਨੂੰ ਲੱਤ ਮਾਰੀ ਸਮਝੌਤੇ ਨੂੰ ਮਿਸਟਰੀ ਮਿਨਿਸਟਰੀ ਨੂੰ ਲੱਤ ਮਾਰੀ ਕਿਉਂਕਿ ਅਸੀਂ ਇੱਕ ਅਕਾਲੀ ਦਲ ਦੇ ਸੂਲਾਂ ਦੀ ਪਾਰਟੀ ਹੈ ਸੂਲ ਤੇ ਖੜਦੀ ਹੈ ਸਾਡੇ ਵਾਸਤੇ ਸਰਕਾਰਾਂ ਬਣਾਉਣੀਆਂ ਸਰਕਾਰਾਂ ਚ ਮੰਤਰੀ ਬੰਨਾ ਇੰਨਾ ਜ਼ਰੂਰੀ ਨਹੀਂ ਆਪਣੇ ਵਾਸਤੇ ਆਪਣਾ ਪੰਜਾਬ ਆਪਣੀ ਕੌਮ ਹੈ ਆਪਣੀ ਕਿਸਾਨੀ ਹੈ ਆਪਣੇ ਗਰੀਬ ਹੈ ਆਪਣਾ ਪੰਜਾਬ ਹੈ ਜੇ ਕਾਲੀ ਦਲ ਕੱਲੀਆਂ ਬਾਕੀ ਸਿਆਸੀਆ ਪਾਰਟੀਆਂ ਮੰਗੂ ਕਾਲੀ ਲੀਡਰਾਂ ਦਾ ਧਿਆਨ ਇਕੱਲਾ ਸਰਕਾਰ ਬਣਾਉਣਾ ਸੀ ਤੇ 103 ਸਾਲ ਚ ਇਕੱਲੇ 22 30 22 23 ਸਾਲ ਨਹੀਂ ਸਰਕਾਰ ਰਹਿਣੀ ਸੀ ਫਿਰ ਤਾਂ ਬਹੁਤ ਸਾਲ ਰਹਿਣੀ ਸੀ ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ ਪੁੰਦਰ ਸਾਹਿਬ ਨੂੰ 8-8-10 ਦਾ ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ ਅਸੀਂ ਵੀ ਗੱਲ ਕਰ ਸਕਦੇ ਸੀ ਪੁੰਦਰ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ ਚ ਰੱਖਿਆ 8-8 ਸਾਲ ਦੇ ਕਰੀਬ 8 ਸਾਲ ਤੇ ਕਰੀਬ ਐਨਐਸਏ ਬਾਦਲ ਸਾਹਿਬ ਨੂੰ 15 ਸਾਲ ਐਨਐਸਏ ਨਾ ਪੁੰਦਰ ਸਾਹਿਬ ਨੇ ਕਿਹਾ ਹੈ 17 ਸਾਲ ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ ਹੈ ਮੇਰੀ ਭੈਣ ਦਾ ਵਿਆਹ ਸੀ ਬਾਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕੀ ਤੁਸੀਂ ਇਹ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ ਬਾਲ ਸਾਹਿਬ ਕਹਿੰਦੇ ਨਾ ਮੈਂ ਵਿਆਹ ਤੇ ਨਾ 16 ਸਾਲ ਕਈ ਲੋਕ 1 ਸਾਲ ਬਾਅਦ ਹੀ ਕਹਿੰਦੇ ਇੱਕ ਕੱਢੋ ਸਾਨੂੰ ਬਾਹਰ ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ ਕਿਹੜੀਆਂ ਜੇਲਾਂ ਸੀ ਤਮਿਲ ਲਾਡੂ ਬਾਦਲ ਸਾਹਿਬ ਕੌਮ ਬਡੂਰ ਚ ਕੋਈ ਆਪਣੇ ਵੀਰ ਸੀ ਮਨੀਪੁਰ ਦੀ ਜੇਲ੍ਹ ਚ ਕੋਈ ਮਹਾਰਾਸ਼ਟਰਾ ਦੀ ਜੇਲ੍ਹ ਚ ਪੰਜ ਬੜੀ ਕਿਤੇ ਅਕਾਲੀ ਲੀਡਰਸ਼ਿਪ ਹੈ ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਆ ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ ਭੁੰਦੜ ਸਾਹਿਬ ਨਾਲ ਅਕਾਲੀ ਦਲ ਨਾਲ ਕੋਈ ਸਾਰੇ ਸਾਰੇ ਮੇਲੇ ਸਾਰੇ ਪਰਿਵਾਰ ਤੁਹਾਡੇ ਬਜ਼ੁਰਗਾਂ ਦਾ ਤੁਸੀਂ ਇਤਿਆਦ ਦੇਖ ਲਓ ਕੋਈ 5 ਸਾਲ ਕੱਢੀ ਹੈ ਜੇਲ੍ਹ ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ ਮੰਗੀ ਹੈ ਕਿ ਨਹੀਂ ਕਿਸੇ ਨੇ ਨਹੀਂ ਆਪਣੀ ਕੌਮ ਦਾ ਅਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ ਅਜਿਹਾ ਲੜਨ ਵਾਸਤੇ ਕੌਮ ਵਾਸਤੇ ਲੜਦੇ ਹਨ ਹੁਣ ਮੈਂ ਤੇ ਗਲਤ ਫਿਰ ਤੋਣਾ ਅਸੀਂ ਤਾਂ ਲਤ ਮਾਰਤੀ ਫਿਰ ਬੀਜੇਪੀ ਨੇ ਸੋਚਿਆ ਅੱਜ ਜਿਹੜੀ ਸੈਂਟਰ ਦੀਆਂ ਪਾਰਟੀਆਂ ਨੇ ਸੋਚਿਆ ਕਿ ਆਹ ਜਿਹੜੀ ਕੌਮ ਹੈ ਇਹਨੂੰ ਕਮਜ਼ੋਰ ਕਰੋ ਇਹਨਾਂ ਦੀ ਤਾਕਤ ਕਮਜ਼ੋਰ ਕਰੋ ਫੌਜ ਨੂੰ ਕਮਜ਼ੋਰ ਅਸੀਂ ਤਾਂ ਕਰਤਾ ਗੱਲਾਂ ਉਹਨਾਂ ਏਜੰਸੀਆਂ ਆਗੀਆਂ ਏਜੰਸੀਆਂ ਨੇ ਪ੍ਰਚਾਰ ਸ਼ੁਰੂ ਕਰਤਾ ਕਾਲੀ ਦਲ ਦੇ ਖਿਲਾਫ ਵੱਡੇ ਪਾਗਲ ਸਾਹਿਬ ਦੇ ਖਿਲਾਫ ਮੇਰੇ ਖਿਲਾਫ ਆਪਣੇ ਬੰਦੇ ਖੜੇ ਕਰਤੇ ਏਜੰਸੀਆਂ ਨੇ ਬੇਅਦਬੀ ਦਾ ਅ ਕਰਕੇ ਪ੍ਰਚਾਰਕਤਾ ਜੀ ਕਾਲੀ ਦਲ ਨੇ ਬੇਅਦਮੀ ਕੀਤੀ ਹੈ ਜਾਂ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੋਏ ਹੁਣ ਗੁਰੂ ਘਰ ਦੀ ਬੇਅਦਮੀ ਕਰੂਗੀ ਤੇ ਹੁਣ 7 ਸਾਲ ਹੋ ਗਏ ਕਿਹੜੇ ਕਾਲੀ ਦਲ ਦੇ ਲੀਡਰ ਨੂੰ ਫੜਿਆ ਉਹਨਾਂ ਨੇ ਕੀ ਬੇਅਦਮੀ ਕੀਤੀ ਹੈ ਤੇ ਕਿਹੜੇ ਕਹਿੰਦੇ ਸੀ ਦਾਦੂ ਵਾਲ ਵਰਗੇ ਮੰਡ ਵਰਗੇ ਉਹ ਬੰਦੇ ਸੀ ਨਾ ਤੇ ਕਿੱਥੇ ਆ ਬੀਜੇਪੀ ਜਾ ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ ਹੁਣ ਬੇਅਦਮੀਆਂ ਹੋ ਰਹੀਆਂ ਐ ਪਿੱਛੇ ਗੁਰਦਾਸਪੁਰ ਹੋਈ ਹਾਰਪੁਰ ਹੋਈ ਕੋਈ ਬੋਲਿਆ ਜੇ ਉੱਥੇ ਬੋਲਿਆ ਤੇ ਗਿਆ ਤਾਂ ਐ ਜੀ ਪੀ ਸੀ ਦੇ ਕਾਲੀ ਦਲ ਦੇ ਲੋਕ ਗਏ ਉਹ ਜਿਹੜੇ ਬੰਦੇ ਹੁੰਦੇ ਸੀ ਉਹ ਕਿੱਧਰ ਗਏ ਜਿਹੜੇ ਆਪਣੇ ਨੂੰ ਕੋਈ ਸੰਤ ਕਹਿੰਦਾ ਸੀ ਕੋਈ ਕੁਛ ਕਹਿੰਦਾ ਸੀ ਹੁਣ ਕਿੱਧਰ ਹੈ ਉਹਨਾਂ ਦਾ ਮਿਸ਼ਨ ਇੱਕੋ ਇੱਕ ਸੀ ਕਿ ਕਾਲੀ ਦਲ ਨੂੰ ਖਤਮ ਕਰ ਦਿਓ ਕਾਲੀ ਦਲ ਨੂੰ ਕਮਜ਼ੋਰ ਕਰ ਦਿਓ ਕੌਮ ਦੀ ਤਾਕਤ ਨੂੰ ਕਮਜ਼ੋਰ ਕਰ ਦਿਓ ਫਿਰ ਆਪਣੇ ਆਪ ਵੀ ਅਸੀਂ ਇੱਥੇ ਵੜਾਂਗੇ ਫਿਰ ਉਹਨਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਥੋੜੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਅੱਜ ਹਾਲਾਤ ਦੇਖੋ ਕੀ ਬਣਾਂਗੀ ਥੋੜੀ ਕੌਮ ਦੀ ਆਪਣੇ ਪੰਜ ਤਖਤਾਂ ਬਣ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਪੂਰਾ ਕਬਜ਼ਾ ਕਰ ਲਿਆ ਹੈ ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਬਣਾਈ ਸੀ 50 60 ਸਾਲ ਪਹਿਲੇ ਸੰਘਰਸ਼ ਕਰਕੇ ਕਾਨੂੰਨ ਬਦਲ ਦਿੱਤਾ ਹੁਣ ਕਿਹਾ ਕਿ ਕੋਈ ਐਜਪੀਸੀ ਦਾ ਨਮਾਉਂਦਾ ਨਹੀਂ ਕੋਈ ਸਿੰਘ ਸਮਾਨ ਦੇ ਲੋਕ ਨਹੀਂ ਜਾਣਗੇ 12 ਬੰਦੇ ਮਹਾਰਾਸ਼ਟਰ ਦੀ ਸਰਕਾਰ ਨਾਮਿਨੇਟ ਕਰੂਗੀ ਜਿਹਨੂੰ ਮਰਜ਼ੀ ਆਪਣੇ ਆਰਐਸਐਸ ਲਈ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਲੈ ਗਏ ਤਖਤ ਪਤਨਾ ਸਾਹਿਬ ਦੀ ਕਮੇਟੀ ਲੈ ਗਏ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਆਪਾਂ ਜਿੱਤੇ ਸੀ ਜੋ ਭਾਜਪਾ ਸ਼ਾਮਿਲ ਕਰ ਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ ਵੀ ਤੋੜ ਸਕੇ ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਤੇ ਆਪਣੇ ਕਾਲੀ ਦੰਨੇ ਰੋਲਾ ਪਾ ਲਾਇਆ ਚਾਬੀਆਂ ਦੇ ਰੋਧ ਮੋਰਚਾ ਪਾ ਲਾ ਕੇ ਮਜਬੂਰ ਕਰ ਦਿੱਤਾ ਉਹਨਾਂ ਨੂੰ ਇਹਨਾਂ ਨੇ ਸੁਪਰੀਮ ਕੋਰਟ ਨੇ ਉਹ ਵੀ ਤੋੜ ਦਿੱਤੀ ਤੇ ਤੁਸੀਂ ਦੇਖੋ ਹਰਿਆਣਾ ਵਿੱਚ ਕੀ ਆਲ ਆ ਉਹਨੇ ਹਰਿਆਣਾ ਕਮੇਟੀ ਦੇ ਵਿੱਚ ਹੁਣ ਆਰਐਸਐਸ ਦੇ ਬੰਦੇ ਆ ਦਾਦੂਵਾਲ ਵਰਕੇ ਬਣਾਈ ਬੈਠੇ ਆ ਕੀ ਹੁਣ ਹੋਇਆ ਕੀ ਜਦੋਂ ਬਾਰਡਰ ਤੇ ਆਪਣੇ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਜਾਂਦੇ ਸੀ ਪੁਲਿਸ ਕਿੱਥੇ ਢਾਈ ਸੀ ਗੁਰੂ ਘਰਾਂ ਵਿੱਚ ਕਿਉਂਕਿ ਕਿਉਂਕਿ ਕਮੇਟੀ ਉਹਨਾਂ ਦੀ ਸੀ ਅੱਜ ਦਿੱਲੀ ਬੰਗਲਾ ਸਾਹਿਬ ਜਾਂ ਸੀਸਕਨ ਸਾਹਿਬ ਜਾਂ ਜਿੰਨੇ ਵੀ ਗੁਰੂ ਘਰ ਹੈ ਪਹਿਲੇ ਕੋਈ ਵੀ ਆਉਂਦਾ ਸੀ ਉੱਥੇ ਲੰਗਰ ਛਕ ਜਾਂਦਾ ਸੀ ਹੁਣ ਜੰਤਰ ਮੰਡਰ 'ਚ ਕੋਈ ਬੰਗਾਲ ਤੋਂ ਆਉਂਦਾ ਧਰਨਾ ਦੇਣ ਵਾਸਤੇ ਕੋਈ ਯੂਪੀ 'ਚ ਆਉਂਦੇ ਲੋਕੀ ਲੰਗਰ ਇੱਥੇ ਖਾਂਦੇ ਸੀ ਭਾਵੇਂ ਕਿਤੋਂ ਵੀ ਆਉਂਦਾ ਸੀ ਹੁਣ ਆ ਜਿਹੜੇ ਦਿੱਲੀ ਕਮੇਟੀ ਦੇ ਸਰਸੇ ਵਰਗੇ ਉਹਨੇ ਕੀ ਕੀਤਾ ਕਿ ਜਿਹੜਾ ਮੋਦੀ ਦੇ ਖਿਲਾਫ ਧਰਨਾ ਦੇਊਗਾ ਉਹਨੂੰ ਲੰਗਰ ਵੀ ਨਹੀਂ ਦੇਣਾ ਹੁਣ ਆਤ ਹਲਾਤ ਬਣਾ ਦੇ ਜੇ ਹਲੇ ਵੀ ਨਹੀਂ ਜਾਗੋਂਗੇ ਹਲੇ ਵੀ ਨਹੀਂ ਕਰੋਗੇ ਫਿਰ ਤੁਹਾਡੇ ਇੱਥੇ ਕਾਬਜ ਕਰ ਦਾਂਗੇ ਹਲੇ ਤਾਂ ਬਾਰਡਰ ਤੇ ਤੁਹਾਨੂੰ ਬੰਬਾਂ ਨਾਲ ਮਾਰਿਆ ਸੀ ਫਿਰ ਤਾਂ ਘਰੋਂ ਜੋ ਘੜੂ ਘੱਟ ਕੇ ਕੁੱਟਣਗੇ ਘਰੋਂ ਕੱਢ ਕੇ ਜੇ ਥੋੜੀ ਆਪਣੀ ਫੌਜ ਨਹੀਂ ਤਕੜੀ ਰੱਖੋਗੇ ਆਪਾਂ ਗੱਲਾਂ 'ਚ ਆ ਜਾਂਦੇ ਆ ਆਪਾਂ ਭੁੱਲ ਜਾਂਦੇ ਆ ਵੇਸਲੀ ਹੋ ਗਿਆ ਆਪਣੀ ਕੌਮ ਨੂੰ ਹੋ ਗਿਆ ਇੰਨੀ ਬਹਾਦਰ ਕੌਮ ਆਪਣੀ ਦੇਖੋ ਐਸ ਪਹਿਲੀ ਜੂਨ ਨੂੰ ਤੁਸੀਂ ਵੋਟਾਂ ਪਾਉਣੀਆਂ ਪਹਿਲੀ ਜੂਨ ਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਹਿਲੀ ਜੂਨ ਹੀ ਹੈ ਨਾ 40 ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ ਭੁੱਲ ਗਏ ਤੁਸੀਂ ਸਾਰੇ 40 ਸਾਲ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੇ ਰੋਪਾ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਪਹਿਲੀ ਜੂਨ ਨੂੰ ਤੇ ਜਿਹੜਾ ਸਿੱਖ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦਾ ਹੈ ਫਿਰ ਉਹਨ ਕੀ ਕਹੀਏ ਆਪਾਂ ਆਪਦਾ ਭੁੱਲੀ ਬੈਠੇ ਆਂ ਟੈਂਕਾਂ ਤੋਂ ਪਰਾ ਗੁਰੂ ਘਰ ਢਾਤੇ ਤੇ ਉਸ ਪਾਰਟੀ ਦੀ ਸਰਕਾਰ ਤਿੰਨ ਵਾਰ ਬਣਾਦੀ ਆਪਾਂ ਉਹਦੇ ਬਾਅਦ 84 ਦੇ ਅੰਦਰ 84 ਦੇ ਅੰਦਰ ਟੈਂਕ ਭੇਜੇ 85 ਚ ਪੰਜਾਬ ਦੇ ਅਸੈਂਬਲੀ ਦੇ ਲੈਕਚਰ ਹੋਏ 35 ਐਮਐਲਏ ਕਾਂਗਰਸ ਦੇ ਜਿਤਾਦੇ ਇੱਥੇ ਫਿਰ ਆਪਾਂ ਕੀ ਕਹਿੰਨੇ ਆ ਆਪਣੇ ਆਪ ਨੂੰ ਜਿਹੜੀ ਪਾਰਟੀ ਤੁਹਾਡੇ ਵਾਸਤੇ ਮਰਦੀ ਹੈ ਜਿਹਨੇ ਤੁਹਾਨੂੰ ਰੋਟੀ ਦਿੱਤੀ ਹੈ ਖੇਤੀ ਬਚਾਇਆ ਤੁਹਾਨੂੰ ਹੈ ਤੁਸੀਂ ਦੇਖੋ ਇੱਕ ਇੱਕ ਚੀਜ਼ ਇੱਥੇ ਕੀਤੀ ਹੈ ਉਹਦੇ ਤਰਫ ਤੋਂ ਆਪਾਂ ਸਾਰੇ ਖਿਲਾਫ ਹੈ ਹੁਣ ਝਾੜੂ ਵਾਲੇ ਆ ਗਏ ਝਾੜੂ ਵਾਲੇ ਕੀ ਕੀਤਾ ਇਹਨਾਂ ਨੇ ਬਦਲਾ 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 ਆਪਣੇ ਤੋਂ ਸਿਆਣੇ ਉਹ ਦੂਜੀਆਂ ਸੂਬੇ ਵਾਲੇ ਆ ਆਪ ਗੁਜਰਾਤੀ ਦੇਖ ਲੋ ਯਾਰ 30 ਸਾਲ ਹੋ ਗਏ ਕਿਸੇ ਨੂੰ ਵਾਣ ਨਹੀਂ ਦਿੰਦੇ ਮੋਦੀ ਦੇ ਬਗੈਰ ਆਪਣੇ ਸੂਬੇ ਵਿੱਚ ਉਹ ਕਹਿੰਦਾ ਮੋਦੀ ਸਾਡਾ ਹੈ ਤੇ ਅਸੀਂ ਤਾਂ ਮੋਦੀ ਨੂੰ ਵੋਟ ਪਾਣੀ ਹੈ ਕਿਉਂਕਿ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਹੈ ਤੇ ਜਿਹੜੀ ਪਾਰਟੀ ਸਾਰਾ ਕੁਝ ਇੱਥੇ ਕਰਦੀ ਹੈ ਤੁਹਾਡੀ ਕੌਮ ਦੀ ਹੈ ਆਪਾਂ ਤਾਂ ਉਹਨੂੰ ਵੋਟ ਪਾਉਣੀ ਨਹੀਂ ਉਹਨੂੰ ਤਗੜਾ ਕਰਨਾ ਹੀ ਨਹੀਂ ਆਪ ਬਦਲਾ ਜਿਹੜਾ ਆਉਂਦਾ ਹੈ ਹੁਣ ਆ ਭਗਵੰਤ ਮਾਨ ਇਹਨੂੰ ਸਿੱਖ ਕਹਿ ਸਕਦੇ ਆ ਜਿਹੜਾ दारू ਪੀ ਕੇ ਗੁਰੂ ਘਰਾਂ ਚਲੇ ਜਾਂਦਾ ਬੋਲਣ ਦੀ ਤਮੀਜ਼ ਨਹੀਂ ਤਜਰਬਾ ਹੈ ਨਹੀਂ ਅਨਾੜੀ ਨੂੰ ਗੱਡੀ ਫੜਾਤੀ ਮਾਰੀ ਕੰਦ ਜਾ ਕੇ ਉਹਨਾਂ ਦੇਖੋ ਸੂਬੇ ਦਾ ਕੀ ਹੱਲ ਕੀਤਾ ਅੱਜ ਸੂਬਾ ਪਹਿਲੀ ਵਾਰ ਆ ਪੁਲਿਸ ਵਾਲੇ ਜਿਹੜੇ ਖੜੇ ਮੇਰੇ ਨਾਲ 25 ਤਰੀਕ ਦੇ ਬਾਅਦ ਤਨਖਾਹ ਮਿਲੀ ਜਿਹੜੀ ਪਹਿਲੀ ਤਰੀਕ ਨੂੰ ਮਿਲਦੀ ਹੁੰਦੀ ਸੀ ਉਹ ਵੀ ਕਰਜ਼ਾ ਲੈ ਕੇ ਕਿਤੇ ਤੁਸੀਂ ਇੱਕਲ ਦੱਸੋ ਤੁਹਾਡੇ ਕੋਲੇ ਅਸੱਤ ਸਾਲਾਂ 'ਚ ਕੋਈ ਮੁੱਖ ਮੰਤਰੀ ਦੇਖਿਆ ਸੰਦੂਲਗੜ ਹਲਕੇ 'ਚ ਨਾ ਕੈਪਟਨ ਆਇਆ ਨਾ ਇਹਨੇ ਤਾਂ ਕੀ ਹੋਣਾ ਸੀ ਆ ਝਾੜੂ ਵਾਲੇ ਕੀ ਐ ਝੂਠ ਤੇ ਪੰਡ ਪੰਜ ਸਾਲ ਖਰਾਬ ਕਰਤੇ ਤੁਹਾਡੇ ਪੰਜ ਸਾਲ ਪੰਜ ਸਾਲ ਕਾਂਗਰਸ ਨੇ ਪੰਜ ਸਾਲਾ ਜ਼ਿੰਦਗੀ ਦੇ 10 ਸਾਲ ਜਿਹੜਾ 50 ਸਾਲ ਸੀ ਉਹ 60 ਸਾਲ ਦਾ ਹੋ ਗਿਆ 60 ਸਾਲ ਆਲਾ 70 ਸਾਲ ਦਾ ਹੋ ਗਿਆ ਤੇ ਮੈਨੂੰ ਲੱਗਦਾ ਇੱਕ ਹੋਰ ਆ ਜੂਗਾ ਬਦਲਾ ਪੁੱਛ ਮੰਗਣ ਵਾਸਤੇ ਹੁਣ ਵੀ ਪੰਜ ਸਾਲ ਲੋਕਾਂ ਨੇ ਦੇ ਦੇਣੇ ਆ ਹੁਣ ਆ ਦੇਖੋ ਹੁਣ ਹੱਕ ਕੀ ਦਾ ਬੰਦ ਆ ਇੱਥੇ ਆ ਤੁਹਾਡੀ ਵੋਟ ਦਾ ਜੇ ਹੱਕ ਹੀ ਨਹੀਂ ਦਿਓਗੇ ਤੇ ਫਿਰ ਫਿਰ ਜਿਹੜੇ ਕੰਮ ਕਰਨ ਵਾਲੇ ਤੇ ਛੱਡ ਦੇਣਗੇ ਘਰੇ ਬਹਿ ਜਾਣਗੇ ਕਰ ਲੋ ਜੇ ਸਾਰੇ ਨੇ ਡੁੱਬਣਾ ਹੀ ਆ ਤਾਂ ਫਸ ਹੀ ਹਟ ਜਾ ਕੀ ਲੈਣਾ ਆਪਾਂ ਖਾਲੇ ਬਣਾਉਣਾ ਅਕਾਲੀ ਦਲ ਐਮਜ਼ ਲਿਆਉਣ ਵਾਲਾ ਅਕਾਲੀ ਦਲ ਸੈਂਟਰਲ ਯੂਨੀਵਰਸਿਟੀ ਵਾਲਾ ਲਿਆਉਣ ਵਾਲਾ ਅਕਾਲੀ ਗੱਲ ਬਿਜਲੀ ਘਰ ਘਰ ਪਹੁੰਚਾਉਣ ਵਾਲਾ ਪਾਣੀ ਗੱਲ ਥੋੜੇ ਪਿੰਡਾਂ 'ਚ ਪਾਣੀ ਪਹੁੰਚਾਉਣ ਵਾਲਾ ਪਾਰਟੀ ਸਾਰਾ ਕੁਝ ਦੇਣ ਵਾਲਾ ਕਾਲੀ ਦਲ ਤੇ ਕਾਲੀ ਦਲ ਨੂੰ ਫਿਰ ਵੀ ਵੋਟਾਂ ਵਾਸਤੇ ਆਪਾਂ ਧੜੇਬੰਦੀ ਕਰਕੇ ਆਪਾਂ ਖੜੇ ਹੋਣੇ ਮਿੰਤਾ ਕਰਨੀ ਪਣੀ ਆ ਜੇ ਕੌਮ ਨੂੰ ਬਚਾਉਣ ਵਾਲਾ ਥੋੜੀ ਫੌਜ ਐ ਮੇਰੀ ਗੱਲ ਇੱਕ ਗੋਣੋਟ ਕਰ ਲਿਓ ਜੋ ਇਹ ਕੈ ਸਿਲੈਕਸ਼ਨ ਵਿੱਚ ਦੇਖੋ ਅਸੀਂ ਇਕੱਲੇ ਖੜੇ ਆ ਕਿਸੇ ਅਸੀਂ ਕਿਹਾ ਸਾਡੇ ਸੂਲ ਜਾਦੇ ਜ਼ਰੂਰੀ ਐ ਕੋਈ ਸੱਤਾ ਦੀ ਲੋੜ ਨਹੀਂ ਸਾਡੇ ਵਾਸਤੇ ਬੜਾ ਸੌਖਾ ਕੰਮ ਸੀ ਸੌਖਾ ਸੀ ਬੀਜੇਪੀ ਨਾ ਸੁਝਾਤਾ ਕਰ ਲੋ ਜੀ ਆਮ ਹੀ 10 12 ਕਹਿੰਦੇ ਤੁਹਾਨੂੰ ਸੀਟਾ ਆ ਜਾਣੀ ਆ ਰਾਮਨਾਥ 10 ਆ ਜਾਣੀ ਆ ਅਸੀਂ ਕਹਿੰਦਾ ਨਾ ਅਸੀਂ ਤਾਂ ਸੂਲ ਹੈ ਸਾਡੇ ਵਾਸਤੇ ਭਾਵੇਂ ਨਾ ਆਏ ਹੁਣ ਵੀ ਨਾ 24 ਨੂੰ ਆਏ ਨਾ ਆਏ 27 ਨੂੰ ਵੀ ਨਾ ਸਤਾਏ ਭਾਵੇਂ 32 ਨੂੰ ਵੀ ਨਾ ਸਤਾਏ ਅਸੂਲਾਂ ਤੋਂ ਪਿੱਛੇ ਨਹੀਂ ਹਟ ਸਕਦਾ ਮੈਂ ਮੈਂ ਪਾਰਟੀ ਜੀ ਕਿਹਾ ਸੀ ਸਾਰੀ ਜਗ੍ਹਾ ਮੈਂ ਆਪਣੇ ਵਾਸਤੇ ਆਪਣੀ ਕੌਮ ਇੱਕ ਨੰਬਰ ਤੇ ਹੈ ਆਪਣਾ ਪੰਜਾਬ ਤੇ ਆਪਣੀ ਪਾਰਟੀ ਇਹ ਤਿੰਨੇ ਚੀਜ਼ਾਂ ਦੀ ਇੱਜ਼ਤ ਤੇ ਕੰਪਰੋਮਾਈਜ਼ ਨਹੀਂ ਹੋ ਸਕਦੀ ਮੈਂ ਉਹਨਾਂ ਵਰਗਾ ਨਹੀਂ ਜਿਹੜੇ ਦਿੱਲੀ ਵਾਲੇ ਸਰਸੇ ਬਾਜੀ ਅੱਜਕੱਲ ਤਾਂ ਆਪਣੇ ਬੰਦੇ ਨਾ ਲੀਡਰ ਤੁਸੀਂ ਦੇਖੋ ਕਈ ਸਰਦਾਰ ਬੀਜੇਪੀ ਜਾਂਦੇ ਕਿੰਨੇ ਕਿਹਦੀ ਕਿਉਂ ਜਾਂਦੇ ਆ ਦੋ ਗਨਮੈਨਾਂ ਪਿੱਛੇ ਬੀਜੇਪੀ ਕਹਿੰਦੇ ਦੋ ਗਨਮੈਨ ਦੇ ਦੇ ਦਿੰਦੇ ਬਸ ਐਨੇ ਮੇਰੇ ਨਾਲ ਗਨਮੈਨ ਆ ਕੇ ਚਲੋ ਬੀਜੇਪੀ ਚਲੋ ਜੀ ਚਲੋ ਜੀ ਆ ਆਪ ਚਲੇ ਜਾਓ ਜੀ ਹੁਣ ਇਹਦੇ ਚਲੇ ਜਾਓ ਜੀ ਗਨਮੈਨਾਂ ਪਿੱਛੇ ਆਪਣੀ ਕੌਮ ਅਸੂਲਾਂ ਵਾਲੀ ਕੌਮ ਕਿੱਧਰ ਗਈ ਤੋ ਐਸ ਕਰਕੇ ਮੈਂ ਬੇਨਤੀ ਕਰਨਾ ਸਦੂਲਗੜ੍ਹ ਵਾਲਿਓ ਦੇਖੋ ਇਨਸਾਫ ਚਾਹੀਦਾ ਆ ਲੜ ਆ ਇਲੈਕਸ਼ਨ ਕੋਈ ਦਿਲਰਾਜ ਦਾ ਨਹੀਂ ਆ ਕੋਈ ਭੁੰਦਰ ਸਾਹਿਬ ਦਾ ਨਹੀਂ ਆ ਹਰਸਿਮਰਿਤ ਕੋਰ ਬਾਦਲ ਦਾ ਨਹੀਂ ਆ ਇਲੈਕਸ਼ਨ ਕੌਮ ਦੀ ਹੁੰਦਾ ਹੈ ਆਪਣੀ ਤਾਕਤ ਆ ਜੇ ਐਕਟੀਵਿਟੀ ਉਹਨਾਂ ਨੂੰ ਸੈਂਟਰ ਵਾਲੀ ਪਤਾ ਲੱਗ ਗਿਆ ਨਾ ਇਹਨਾਂ ਦੇ ਤਾਂ ਐਮਪੀ ਵੀ ਇੱਕੋ ਹੀ ਜਿੱਤੇ 13 ਚੋਂ ਫਿਰ ਦੇਖਿਓ ਉਹਨਾਂ ਨੇ ਫੌਜਾਂ ਟੈਂਕ ਬਾੜ ਦਿੰਦੇ ਨੇ ਤੁਹਾਨੂੰ ਕਿਸਾਨੀ ਦੇ ਤੁਸੀਂ ਕਰਦੇ ਹੋ ਬੈਠੇ ਸੀ ਤੁਹਾਨੂੰ ਵੰਡ ਦਿੱਤਾ ਦਿੱਲੀ 'ਚ ਜੇ ਕਾਲੀ ਦਲ ਦੀ ਸਰਕਾਰ ਪੰਜਾਬ 'ਚ ਹੁੰਦੀ ਇਹਦੇ ਹਿੰਮਤ ਨਹੀਂ ਹੋਣੀ ਸੀ ਇਹ ਤੁਹਾਡੇ ਬਾਰਡਰਾਂ ਤੇ ਤੁਹਾਨੂੰ ਕੋਈ ਬੰਬ ਵੀ ਸਿੱਟ ਦਨ ਆਪਣੇ ਪੰਜਾਬ ਦੇ ਸੂਬੇ ਵਿੱਚ ਆ ਤਾਂ ਝਾੜੂ ਲੈ ਭਗਵੰਤ ਮਾਨ ਨੂੰ ਉਹਨੇ ਕਿਹਾ ਹਮੇਸ਼ਾ ਨੇ ਐਕਚੁਅਲੀ ਅਮਿਤ ਸ਼ਾਹ ਤੇ ਹੁਣ ਭਗਵੰਤ ਮਾਨ ਤਾਂ ਸਹੀ ਮਿਲਣ ਤੇ ਉਹਦਾ ਵੀ ਟੀਮ ਬਣੀ ਬੈਠਾ ਮੈਂ ਤੈਨੂੰ ਅੱਜ ਦੱਸ ਦਿੰਦਾ ਐ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਬਣੂਗਾ ਭਾਜਪਾ ਦਾ ਚੀਫ ਮਿਨਿਸਟਰ ਇੱਥੋਂ ਹੀ ਉਹਨੇ ਨਾਲ ਨਾਲ ਛਾਲ ਮਾਰਨ ਦੀ ਤਿਆਰੀ ਚ ਹੈ ਕੇਜਰੀਵਾਲ ਤਾਂ ਹੁਣ ਅੰਦਰ ਕਰਤਾ ਇਹਨੂੰ ਤਾਂ ਅੱਥਿਆਰੀ ਚ ਹੈ ਤਾਂ ਉਹਨਾਂ ਕਿਹਾ ਕਿ ਰੋਕਦੇ ਥੇ ਆ ਕਰਾਂਗੇ ਚੁੱਪ ਕਰਕੇ ਬੈਠੇ ਰਹੇ ਥੋੜੇ ਬੁੰਡੇ ਚੱਕ ਕੇ ਲੈ ਗਏ ਪਰਚਾ ਕਹਿੰਦੇ ਦਿੱਤੇ ਹੀ ਨਹੀਂ ਅੰਨ ਨੂੰ ਪਛਾਣਦੇ ਤੇ ਹਲੇ ਵੀ ਆਪਾਂ ਕਹਿੰਨੇ ਆ ਆਮ ਆਦਮੀ ਆਮ ਆਦਮੀ ਝਾੜੂ ਹਲੇ ਕੋਈ ਝਾੜੂ ਵਾਲਿਆਂ ਦਾ ਬੁਖਾਰ ਘਟਿਆ ਕਿ ਨਹੀਂ ਤੁਹਾਡੇ ਹਲਕੇ ਚ ਕਿ ਕਿੰਨਾ ਘਟਿਆ ਯਾਰ ਜਿਵੇਂ ਜਿਵੇਂ ਬੋਲਦੇ ਹਾਂ ਐਂ ਤਾਂ ਲੱਗਦਾ ਵੀ ਤੁਹਾਡਾ ਘਟਿਆ ਪਿਆ ਯਾਰ ਹੈ ਤੁਸੀਂ ਤਾਂ ਜਮਾਈ ਦੇਖੋ ਦੇਖੋ 2 ਮਹੀਨੇ ਹੋ ਗਏ ਘਰ ਛੱਡੇ ਨੂੰ ਮੈਂ ਮੈਂ ਤਾਂ ਸਾਢਾ 10 ਪੂਰੇ ਘਰ ਕਿਦੋਂ ਦਾ ਛੱਡੇ ਐ ਤੂੰ ਦੇਖੋ ਯਾਤਰਾ ਕਰਦੇ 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 ਕਿੱਥੇ ਕਿੱਥੇ ਰੋਜ਼ ਨਿਕਲ ਜਾਈਦਾ ਕਿਸ ਵਾਸਤੇ ਨਿਕਲਦਾ ਕੋਈ ਲੋੜ ਹੈ ਕੌਮ ਖਾਤਰ ਪੰਜਾਬ ਖਾਤਰ ਥੋੜੇ ਖਾਤਰ ਬਾਦਲ ਸਾਹਿਬ ਇੱਕ ਦਿਨ ਚ ਲੀਡਰ ਨਹੀਂ ਬਣੇ 70 ਸਾਲ ਇੱਕ ਇੱਕ ਪੌੜੀ ਚੜ ਕੇ ਸਰਪੰਚ ਬਣੇ, ਰਾਕ ਸੰਵਤੀ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਬਣੇ, ਜੇਲ੍ਹ ਨਾਲ ਕਟਿਆ, ਐਮਪੀ ਬਣੇ। ਇੱਥੇ ਤਾਂ ਜਿਹੜਾ ਹੁੰਦਾ ਹੈ ਕਿ ਮੈਂ ਮੁੱਖ ਮੰਤਰੀ ਸਿੱਧਾ ਬਣ ਜਾ। ਸਿੱਧਾ ਮੁੱਖ ਮੰਤਰੀ ਤੇ ਮੁੱਖ ਮੰਤਰੀ ਬਣ ਕੇ ਕੱਲੇ ਫੀਲਿੰਗ ਲੈਂਦੇ ਆ। ਹਾਂ ਮੈਂ ਹੁਣ ਮੁੱਖ ਮੰਤਰੀ ਬਣ ਗਿਆ। ਐਸਐਸਪੀ ਸਾਹਿਬ ਇਹਨੂੰ ਅੰਦਰ ਕਰ ਦਿਓ। ਇਹਦੇ ਪਰਚਾ ਦੇ ਦਿਓ। ਐ ਨਹੀਂ ਕਹਿੰਦੇ ਕਿ ਡੀਸੀ ਸਾਹਿਬ ਇੱਥੇ ਸੜਕ ਬਣਾ ਦਿਓ, ਇੱਥੇ ਸਕੂਲ ਬਣਾ ਦਿਓ, ਉਹ ਨਹੀਂ। ਟੈਲੀਫੋਨ ਇਹਨੂੰ ਅੰਦਰ ਕਰ ਦਿਓ ਦੇਖਣਾ ਚਾਹੁੰਦੇ ਕਿਨੀ ਤੱਕ ਦਾ ਐਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਇਲੈਕਸ਼ਨ ਜੇ ਹੁਣ ਇਕੱਤੇ ਪਿੱਛੇ ਰਹਿ ਗਏ ਫਿਰ ਜੁੰਮਵਾਰ ਆਪਾਂ ਹੋਵਾਂਗੇ ਧੜੇਬੰਦੀ ਛੱਡ ਦਿਓ ਘਰ ਘਰ ਵੜ ਜਿਓ ਜਜ਼ਬਾ ਲਿਆਓ ਜੋਸ਼ ਲਿਆਓ ਜੰਗ ਦਾ ਜੋਸ਼ ਦੇਖੋ ਪੁੰਦਰ ਸਾਹਿਬ ਦੀ ਕਿੰਨੀ ਉਮਰ ਹੋ ਗਈ ਮੈਨੂੰ ਤੁਹਾਨੂੰ ਵੀ ਮੈਨੂੰ 60 ਸਾਲ ਹੋ ਗਏ ਨੇ ਪੁੰਦਰ ਸਾਹਿਬ ਐਸ ਜਿਵੇਂ ਦੇਖੋ ਵੱਡੇ ਬਾਦਲ ਸਾਹਿਬ ਦੇ ਸਾਥੀ ਵੱਡੇ ਬਾਦਲ ਸਾਹਿਬ ਦੇਖੋ ਇੱਕ ਤਾਂ ਦੋਸਤੀ ਇਕ ਸਾਥ ਬਾਲ ਸਾਹਮਣਾ ਖੜੇ ਰਹੇ ਅਕਾਲੀ ਦਲ ਨਾਲ ਖੜੇ ਰਹੇ ਭਾਵੇਂ ਮਿਲੇ ਕੋਈ ਜਾਂ ਨਾ ਮਿਲੇ ਇਹਨਾਂ ਨੇ ਕਿਤੇ ਨਹੀਂ ਇੱਥੇ ਦਾ ਕੁਛ ਕਹਿ ਦਿਓ ਕੋਈ ਐ ਨਹੀਂ ਐ ਇਸ ਗੱਡੀ ਚ ਮੈਂ ਨਾ ਬਿਠਾਵਾਂ ਤਾਂ ਕਿਹਾ ਚੱਲੋ ਮੈਂ ਦੂਜੇ ਪਾਸੇ ਜਾਣਾ ਝਾੜੂ ਚ ਐ ਐ ਜਿਆ ਰਿਸ਼ਤਾ ਚਾਹੀਦਾ ਐ ਜਿਹੇ ਲੋਕ ਚਾਹੀਦੇ ਜਿਹੜੇ ਖੜਦੇ ਆ ਤੇ ਜਿਵੇਂ ਬਾਦਲ ਸਾਹਿਬ ਦਾ ਰਿਸ਼ਤਾ ਹੈ ਭੁੰਦਰ ਸਾਹਿਬ ਨਾਲ ਉਵੇਂ ਹੀ ਦਿਲਰਾਜ ਕਿਧਰ ਗਿਆ ਅੱਛਾ ਅਗਲੇ ਚ ਲੱਗ ਗਿਆ ਦੇਖੋ ਉਹ ਵੀ ਮੇਰੇ ਭਰਾਵਾਂ ਵਾਂਗੂ ਐ ਇੱਕ ਸਾਡਾ ਪਰਿਵਾਰ ਆ ਇੱਕ ਪਰਿਵਾਰ ਐ ਅਕਾਲੀ ਜਲਦੀ ਸਰਕਾਰ ਹੁੰਦੀ ਸਮਝ ਲਓ ਸਰਦੂਲਗੜ ਥੋਡੀ ਸਰਕਾਰ ਹੈ ਕਿਉਂ ਨਾ ਬਾਦਲ ਸਾਹਿਬ ਨੇ ਨਾ ਕੀਤੀ ਨਾ ਮੈਂ ਕੀ ਕਰ ਸਕਦਾ ਅੱਜ ਤਾਂ ਬਲੈਂਕ ਚੈੱਕ ਲਿਆਉਂਦੇ ਸਦਸਕਦ ਆ ਕਰਦੇ ਆ ਸਾਰੀ ਤਰੱਕੀ ਥੋਡੀ ਉਦੋਂ ਹੀ ਹੋਊਗੀ ਉਦੋਂ ਕੰਮ ਹੋਣਗੇ ਸੋ ਮੈਂ ਜਿਆਦਾ ਸਮਾਂ ਨ ਲੈਂਦਾ ਹੋਇਆ ਤੁਹਾਡਾ ਸਾਰਾ ਧੰਨਵਾਦ ਕਰਦਾ ਆ ਆਸ ਕਰਦਾ ਹੈ ਕਿ ਕਿ ਸਰਦੂਲਗੜ ਹਲਕੇ ਤੋਂ ਸਰਦੂਲਗੜ ਹਲਕੇ ਤੋਂ ਘੜ ਤੋਂ ਘੱਟ ਖਾਲਸਾ ਪੰਥ ਦੀ ਫੌਜ ਨੂੰ ਘੜ ਤੋਂ ਘੜ 15-20 ਹਜ਼ਾਰ ਦੀ ਲੀਡ ਦਵੋਗੇ ਕਿ ਨਹੀਂ ਦਵੋਗੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ